ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਆਉਂਦੀ 10 ਮਈ ਤੱਕ ਕਿਵੇਂ ਦਾ ਰਹੇਗਾ, ਜਾਣੀ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਹਫ਼ਤਾ ਗੁਜ਼ਰੇਗਾ 4 ਤਰੀਕ ਤੋਂ ਲੈ ਕੇ 10 ਮਈ ਦਾ, ਇਹਦੇ ਵਿੱਚ ਕੀ ਕੀ ਹਾਲਾਤ ਬਣਨਗੇ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਉਮੀਦ ਹੈ ਕਿ ਭਾਰੀ ਮੀਂਹ, ਤੇਜ਼ ਹਨੇਰੀਆਂ, ਗੜੇਮਾਰੀ ਅਤੇ ਕਾਲੇ ਬੱਦਲਵਾਈ ਦੀ ਉਮੀਦ ਕੀਤੀ ਜਾ ਰਹੀ ਹੈ। ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਮੀਂਹ ਹੋਣ ਦੇ ਚਾਂਸ ਨੇ, ਕਦੋਂ ਹਾਲਾਤ ਹੋਣਗੇ ਅਤੇ ਕਿਆ ਪੰਜਾਬ ਦੇ ਵਿੱਚ ਤੇਜ਼ ਹਨੇਰੀਆਂ ਅਤੇ ਮੀਂਹ ਲਗਾਤਾਰ ਵਗਣਗੇ, ਕਿਉਂਕਿ ਜੋ ਮੌਸਮ ਵਿਭਾਗ ਵੱਲੋਂ ਅਲਰਟ ਪ੍ਰਾਪਤ ਹੋਏ ਸਨ ਉਹਨਾਂ ਵਿੱਚ 7-8 ਤਰੀਕ ਤੱਕ ਲਗਾਤਾਰ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਸਾਰੇ ਖੁਲਾਸੇ ਇਸ ਵੀਡੀਓ ਰਾਹੀਂ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਹਮਣੇ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਸੀਂ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਕਰ ਸਕੋ। ਇਸ ਤੋਂ ਇਲਾਵਾ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰਕੇ ਵੀਡੀਓ ਨੂੰ ਅੱਗੇ WhatsApp ਰਾਹੀਂ, Facebook ਰਾਹੀਂ ਆਪਣੇ ਯਾਰਾਂ ਦੋਸਤਾਂ ਤੱਕ ਪਹੁੰਚਦੀ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਜਾਣਕਾਰੀ ਪਹੁੰਚਦੀ ਹੋ ਸਕੇ। ਤਾਜ਼ਾ ਸੈਟਲਾਈਟ ਇਮੇਜ ਦੇਖਦੇ ਹਾਂ ਤਾਂ ਬੱਦਲਬਾਈ ਦਾ ਮਾਹੌਲ ਪਹਾੜੀ ਖੇਤਰਾਂ ਵਿੱਚ ਹੈ, ਥੋੜ੍ਹਾ ਬਹੁਤਾ MP, Haryana, UP ਵਿੱਚ ਵੀ ਦਿਖਾਈ ਦੇ ਰਿਹਾ, ਪਰ ਇਸ ਦਾ ਅਸਰ ਪੰਜਾਬ ਦੇ ਵਿੱਚ ਅੱਜ ਕੋਈ ਬਹੁਤ ਵੱਡਾ ਦੇਖਣ ਨੂੰ ਨਹੀਂ ਮਿਲੇਗਾ। ਹਲਕੀ ਦਰਮਿਆਨੀ ਬੱਦਲਬਾਈ ਸਾਨੂੰ ਪੰਜਾਬ ਦੇ ਪਹਾੜੀ ਇਲਾਕੇ ਦੇ ਨਾਲ ਲੱਗਦੇ ਇਲਾਕਾ ਦੁਆਬੇ ਦਾ ਖਾਸ ਤੌਰ 'ਤੇ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ ਦਾ ਕੁਛ ਕੁ ਇਲਾਕਾ ਹੋ ਗਿਆ ਜੀ, ਨਵਾਂ ਸ਼ਹਿਰ, ਹੁਸ਼ਿਆਰਪੁਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਇਹਨਾਂ ਵਿੱਚ ਬੱਦਲਬਾਈ ਬਾਅਦ ਦੁਪਹਿਰ ਦੇਖਣ ਨੂੰ ਮਿਲ ਸਕਦੀ ਹੈ, ਮੀਂਹ ਦੇ ਹਾਲਾਤ ਵੀ ਬਣ ਸਕਦੇ ਨੇ। ਗੱਲ ਕਰਦੇ ਹਾਂ 4, 5 ਅਤੇ 6 ਤਰੀਕ ਦੀ। 4, 5 ਅਤੇ 6 ਤਰੀਕ ਨੂੰ ਪੰਜਾਬ ਦੇ ਵਿੱਚ ਲਗਾਤਾਰ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਹਲਕੇ ਤੋਂ ਦਰਮਿਆਨੇ ਸਿਸਟਮ ਨੇ। ਮੀਂਹ ਦੇ ਚਾਂਸ 50% ਤੋਂ ਲੈ ਕੇ 70% ਤੱਕ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇਜ਼ ਹਨੇਰੀਆਂ ਵੀ ਪੰਜਾਬ ਦੇ ਵਿੱਚ ਚੱਲ ਸਕਦੀਆਂ ਨੇ, ਜਿਸ ਦੇ ਨਤੀਜੇ ਵਜੋਂ ਸਾਨੂੰ ਬਾਅਦ ਦੁਪਹਿਰ, ਕਿਉਂਕਿ ਇਹ ਪ੍ਰੀ ਮੌਨਸੂਨ ਗਤੀਵਿਧੀਆਂ ਦਾ ਸਮਾਂ ਚੱਲ ਰਿਹਾ, ਤਾਂ ਜਿਹੜੇ ਮੀਂਹ ਹੋਣਗੇ ਜ਼ਿਆਦਾਤਰ ਉਹ ਸਾਨੂੰ 2 ਤੋਂ ਲੈ ਕੇ 3 ਵਜੇ ਤੋਂ ਬਾਅਦ ਹੀ ਦੇਖਣ ਨੂੰ ਮਿਲਣਗੇ ਜਾਂ ਫਿਰ ਰਾਤ ਦੇ ਸਮੇਂ ਦੇਖਣ ਨੂੰ ਮਿਲਣਗੇ, ਜਿਸ ਸਮੇਂ ਤਾਪਮਾਨ 40-42 ਡਿਗਰੀ ਤੱਕ ਪਹੁੰਚ ਜਾਂਦਾ ਹੈ, ਉਸ ਸਮੇਂ ਹੀ ਇਹ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ। ਕਿਉਂਕਿ ਪ੍ਰੀ ਮੌਨਸੂਨ ਗਤੀਵਿਧੀਆਂ ਜਦੋਂ ਹੁੰਦੀਆਂ ਨੇ ਤਾਂ ਪੂਰਬ ਤੋਂ ਹਵਾ ਜਿਹੜੀ ਨਮੀ ਲੈ ਕੇ ਆਉਂਦੀ ਹੈ, ਤਾਂ ਜਦੋਂ ਪੰਜਾਬ ਵਿੱਚ ਪਹੁੰਚਦੀ ਹੈ ਤਾਂ ਪੰਜਾਬ ਦਾ ਤਾਪਮਾਨ ਅਪ ਹੋਣ ਕਰਕੇ ਗੜਬੜ ਹੁੰਦੀ ਹੈ, ਮੌਸਮੀ ਗੜਬੜ ਹੁੰਦੀ ਹੈ ਅਤੇ ਗਰਜ ਚਮਕ, ਕਾਲੇ ਬੱਦਲ, ਹਨੇਰੀ, ਧੂੜ ਭਰੀਆਂ ਹਨੇਰੀਆਂ ਅਤੇ ਗੜੇਮਾਰੀ, ਇੱਕੋ ਦਮ ਕਾਲੇ ਬੱਦਲਾਂ ਦਾ ਛਾ ਜਾਣਾ, ਦਿਨ ਦੇ ਵਿੱਚ ਹਨੇਰੇ ਵਰਗਾ ਮਾਹੌਲ ਬਣ ਜਾਣਾ, ਇਹ ਦੇਖਣ ਨੂੰ ਮਿਲਦਾ। ਇਸ ਨੂੰ ਪ੍ਰੀ ਮੌਨਸੂਨ ਗਤੀਵਿਧੀਆਂ ਆਪਾਂ ਕਹਿੰਦੇ ਨੇ, ਜੋ ਕਿ ਜੂਨ ਮਹੀਨੇ ਤੱਕ ਇਸੇ ਤਰੀਕੇ ਨਾਲ ਚੱਲਦੀਆਂ ਰਹਿੰਦੀਆਂ ਨੇ ਅਤੇ ਉਸ ਤੋਂ ਬਾਅਦ ਮੌਨਸੂਨ ਸ਼ੁਰੂ ਹੋ ਜਾਂਦਾ ਹੈ। ਅਤੇ ਇਹ ਗਤੀਵਿਧੀਆਂ 4, 5 ਅਤੇ 6 ਤਰੀਕ ਨੂੰ ਸਾਨੂੰ ਬਾਅਦ ਦੁਪਹਿਰ ਦੇਖਣ ਨੂੰ ਮਿਲਣਗੀਆਂ। 4 ਅਤੇ 5 ਤਰੀਕ ਨੂੰ ਇਸ ਦੇ ਚਾਂਸ ਜ਼ਿਆਦਾ ਨੇ, ਇਸ ਦੇ ਚਾਂਸ 50 ਤੋਂ 60% ਨੇ। 6 ਤਰੀਕ ਨੂੰ ਚਾਂਸ ਘੱਟ ਕੇ 40-50% ਰਹਿ ਜਾਂਦੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਆਉਂਦੇ ਦਿਨਾਂ ਦੇ ਵਿਚਕਾਰ ਮੌਸਮ ਜਿਹੜਾ ਉਹ ਕਾਫੀ ਹੱਦ ਤੱਕ ਕਲੀਅਰ ਹੋਣ ਦੇ ਚਾਂਸ ਨੇ। ਫਿਰ ਆਪਾਂ ਗੱਲ ਕਰਦੇ ਹਾਂ ਜੀ 6 ਤਰੀਕ ਤੋਂ ਅੱਗੇ ਦੇ ਮੌਸਮ ਦੀ।
7, 8, 9, 10 ਤਰੀਕ ਇਹਨਾਂ ਵਿਚਕਾਰ ਜਿਹੜੇ ਚਾਂਸ ਨੇ ਹੌਲੀ ਹੌਲੀ ਧੁੱਪ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪੱਛਮੀ ਹਵਾ ਦੀ ਥੋੜ੍ਹੀ ਬਹੁਤੀ ਐਂਟਰੀ ਜ਼ਰੂਰ ਹੋਵੇਗੀ, ਪਰ ਪੂਰਬ ਦੀ ਹਵਾ ਲਗਾਤਾਰ ਚੱਲਦੀ ਰਹੇਗੀ। ਤਾਪਮਾਨ ਜਿਹੜੇ ਘਟੇ ਹੋਏ ਸਨ, ਉਹ 42 ਡਿਗਰੀ ਤੋਂ ਪਾਰ ਜਾਂਦੇ ਹੋਏ ਦਿਖਾਈ ਦੇਣਗੇ। ਮਤਲਬ ਪੰਜਾਬ ਦੇ ਵਿੱਚ ਤਾਪਮਾਨ ਕਾਫੀ ਜ਼ਿਆਦਾ ਵਾਧਾ ਹੋਇਆ ਦਿਖਾਈ ਦੇਵੇਗਾ ਸਾਨੂੰ 7 ਤਰੀਕ ਤੋਂ ਬਾਅਦ, ਕਿਉਂਕਿ ਬੱਦਲਵਾਈ ਦਾ ਮਾਹੌਲ ਥੋੜ੍ਹਾ ਜਿਹਾ ਘਟੇਗਾ, ਕਿਉਂਕਿ ਜਿਹੜੇ ਇਹ ਚਾਂਸ ਨੇ ਮੀਂਹ ਦੇ, ਇਹ ਲਗਾਤਾਰ ਪੰਜਾਬ ਦੇ ਵਿੱਚ 7-8 ਤਰੀਕ ਤੱਕ ਬਣੇ ਰਹਿਣ ਦੀ ਉਮੀਦ ਹੈ। ਪਰ ਉਸ ਤੋਂ ਬਾਅਦ ਮੌਸਮ ਖੁੱਲ੍ਹੇਗਾ, ਧੁੱਪ ਨਿਕਲੇਗੀ, ਪੂਰਬ ਦੀ ਹਵਾ ਤੇਜ਼ ਗਤੀ ਨਾਲ ਚੱਲੇਗੀ, ਹਨੇਰੀ ਵਰਗੇ, ਧੂੜ ਵਰਗੇ ਮਾਹੌਲ ਬਣਨਗੇ, ਪਰ ਮੀਂਹ ਦੇ ਚਾਂਸ ਘਟਦੇ ਹੋਏ ਦਿਖਾਈ ਦੇਣਗੇ, ਜਿਸ ਦੇ ਸਿੱਟੇ ਵਜੋਂ ਪੰਜਾਬ ਦਾ ਤਾਪਮਾਨ 42 ਡਿਗਰੀ ਪਾਰ ਕਰਦਾ ਹੋਇਆ ਦਿਖਾਈ ਦੇ ਸਕਦਾ ਹੈ। ਕਾਫੀ ਜ਼ਿਆਦਾ ਤਾਪਮਾਨ ਵਧਣ ਦੀ ਉਮੀਦ ਸਾਨੂੰ ਹੁਣ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਵੱਡੀ ਹਲਚਲ ਨਹੀਂ ਹੈ, ਮੌਸਮ ਜ਼ਿਆਦਾਤਰ ਕਲੀਅਰ ਹੀ ਬਣਿਆ ਰਹੇਗਾ ਅਤੇ 10 ਤਰੀਕ ਤੱਕ ਮਾਹੌਲ ਜਿਹੜੇ ਨੇ ਉਹ ਕਾਫੀ ਹੱਦ ਤੱਕ ਕੰਟਰੋਲ ਵਿੱਚ ਰਹਿਣਗੇ। ਕਿਸੇ ਕਿਸੇ ਇਲਾਕੇ ਵਿੱਚ ਗਰਜ ਚਮਕ, ਧੂੜ ਭਰੀ ਹਨੇਰੀ ਦੇ ਨਾਲ ਮੀਂਹ ਬਾਅਦ ਦੁਪਹਿਰ ਦੇਖਣ ਨੂੰ ਮਿਲ ਸਕਦਾ ਹੈ, ਪਰ ਕੋਈ ਵੱਡੀ ਹਜੇ ਉਮੀਦ ਦਿਖਾਈ ਨਹੀਂ ਦੇ ਰਹੀ। ਅਗਰ ਗੱਲ ਕੀਤੀ ਜਾਵੇ ਤਾਂ ਜਿਹੜੇ ਹਾਲਾਤ ਨੇ ਉਹ ਜ਼ਿਆਦਾਤਰ ਵਿਗੜਦੇ ਹੋਏ ਦਿਖਾਈ ਨਹੀਂ ਦੇ ਰਹੇ, ਕਿਉਂਕਿ ਮੌਸਮ ਜਿਹੜਾ ਹੁੰਦਾ ਹੈ ਇਹ ਜ਼ਿਆਦਾਤਰ ਇੱਕ ਜਾਂ ਦੋ ਦਿਨ ਵਿੱਚ ਬਦਲ ਜਾਂਦਾ। ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗਰਮੀਆਂ ਦੇ ਮੌਸਮ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਅਕਸਰ ਹੀ ਬਦਲਦਾ ਰਹਿੰਦਾ ਹੈ। ਅਕਸਰ ਹੀ ਅਸੀਂ ਦੇਖਿਆ ਗਿਆ ਕਿ ਜਿਹੜੇ ਹਾਲਾਤ ਨੇ ਉਹ ਇੱਕ ਦਿਨ ਵਿੱਚ ਹੀ ਬਦਲ ਜਾਂਦੇ ਨੇ। ਤਾਂ ਹੀ ਤੁਹਾਨੂੰ ਕਹਿੰਦੇ ਰਹਿੰਦੇ ਆ ਕਿ ਚੈਨਲ ਸਬਸਕ੍ਰਾਈਬ ਕਰਕੇ ਲਗਾਤਾਰ ਅਪਡੇਟ ਰਹਿੰਦੇ ਰਿਹਾ ਕਰੋ। ਵੀਡੀਓ ਆਉਂਦੀ ਹੈ ਤਾਂ ਦੇਖ ਲਿਆ ਕਰੋ, ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਤੁਹਾਨੂੰ ਕੋਈ ਵੀ ਅਪਡੇਟ ਤੁਸੀਂ ਮਿਸ ਨਾ ਕਰ ਸਕੋ। ਬਾਕੀ ਕੋਈ ਵੀ ਨਵੀਂ ਜਾਣਕਾਰੀ ਹੋਵੇਗੀ, ਚੈਨਲ ਦੇ ਉੱਪਰ ਵੀਡੀਓ ਤੁਹਾਨੂੰ ਜਲਦ ਪ੍ਰਾਪਤ ਹੋਵੇਗੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।